ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਬਲਾਕ ਸ੍ਰੀ ਹਰਗੋਬਿੰਦਪੁਰ ਤੇ ਜ਼ਿਲ੍ਹਾ ਟੀਮ ਦਰਿਆ ਬਿਆਸ ਦੇ ਇਲਾਕੇ ਦਾ ਸਰਵੇ ਕਰਨ ਵਾਏ ਆਏ ਸੀ। ਤਾਂ ਇਸ ਵੇਲੇ ਅਸੀਂ ਪਿੰਡ ਫਤਾਕੁੱਲਾ ਦੇ ਸਕੂਲ ਵਿੱਚ ਖੜੇ ਹਾਂ। ਇੱਥੇ ਸਾਡਾ ਮੌਕਾ ਮੇਲ ਸਰਦਾਰ ਜਤਿੰਦਰ ਸਿੰਘ ਜੀ ਆਖਰੀ ਉਮੀਦ ਐਨਜੀਓ ਦੇ ਨਾਲ ਹੋਇਆ। ਸਾਡੇ ਕੋਲ ਸਾਡੇ ਪੱਤਰਕਾਰ ਸਰਦਾਰ ਕੁਲਵਿੰਦਰ ਸਿੰਘ ਜੀ ਭਾਟੀਆ ਚੜ੍ਹਦੀ ਕਲਾ ਕਾਦੀਆਂ ਤੋਂ ਨੇ। ਮੈਂ ਆਈ ਹੋਈ ਟੀਮ ਦਾ, ਆਖਰੀ ਉਮੀਦ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਇਲਾਕੇ ਵਿੱਚ, ਜਿੱਥੇ ਸਾਡੀਆਂ ਸਰਕਾਰਾਂ ਨਹੀਂ ਪੁੱਜੀਆਂ, ਜਿੱਥੇ ਸਾਡੇ ਐਮਐਲਏ ਐਮਪੀ ਨਹੀਂ ਪੁੱਜੇ, ਜਿੱਥੇ ਸਾਡੇ ਚੁਣੇ ਹੋਏ ਨੁਮਾਇੰਦੇ ਨਹੀਂ ਪੁੱਜੇ, ਅੱਜ ਸਾਨੂੰ ਲੋੜ ਸੀ ਉਹਨਾਂ ਦੀਆਂ ਜੇਸੀਬੀਆਂ ਦੀ, ਉਹਨਾਂ ਦੀ ਮਸ਼ੀਨਰੀ ਦੀ, ਉਹਨਾਂ ਦੀਆਂ ਵ- ਵਸਤੂਆਂ ਦੀ, ਇਹ ਸਾਡੇ ਕੋਲ ਪੁੱਜੇ ਨੇ। ਸਾਡਾ ਜਿਹੜਾ ਲਹੂ ਸੀ ਉਹ ਦੁੱਗਣਾ ਹੋ ਗਿਆ। ਅਸੀਂ ਬਹੁਤ ਹੀ ਆਪਣੀ ਆਸ ਤੋਂ ਵੱਧ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦਾਸ ਆਪਣੇ ਵੱਲੋਂ, ਆਪਣੀ ਯੂਨੀਅਨ ਵੱਲੋਂ, ਭਾਰਤੀ ਕ੍ਰਾਂਤੀਕਾਰੀ ਯੂਨੀਅਨ ਅ, ਪੰਜਾਬ ਵੱਲੋਂ, ਆਪਣੇ ਜ਼ਿਲ੍ਹੇ ਵੱਲੋਂ, ਬਲਾਕ ਵੱਲੋਂ ਇਹਨਾਂ ਦੀ ਟੀਮ ਨੂੰ ਕੁਝ ਅਸੀਂ ਭੇਟਾ ਕਰਨਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਆਪਣੀਆਂ ਸੇਵਾਵਾਂ ਜਿਹੜੀਆਂ ਇੱਥੇ ਸ਼ੁਰੂ ਕਰਨ, ਕਿਤੇ ਹੋਰ ਸ਼ੁਰੂ ਕਰਨ, ਤੇ ਜ਼ਿਆਦਾ ਇਹ ਚੰਗਾ ਹੋਵੇ ਜੇ ਸਾਡੇ ਕੋਲ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਰਮਦਾਸ ਆਦਿ ਥਾਵਾਂ ਦੇ ਉੱਤੇ ਆਇਆ ਜਾਵੇ, ਕਿਉਂਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਫਤਿਹਗੜ੍ਹ ਚੂੜੀਆਂ ਦੀ ਮੰਡੀ ਵਿੱਚ ਇੱਕ ਰਾਹਤ ਕੈਂਪ ਜਿਹੜਾ ਲੱਗਾ ਵਾ, ਉਹਦਾ ਵੀ ਦੌਰਾ ਕਰਨ। ਉੱਥੇ ਜੋ ਪਸ਼ੂ ਡੰਗਰ ਆ ਕਿਸਾਨਾਂ ਦੇ, ਉਹ ਆ ਕੇ ਉੱਥੇ ਸੇਵਾ ਕੀਤੀ ਜਾਂਦੀ ਆ, ਲੋਕਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ, ਦਵਾਈ ਬੂਟੀ ਜਿਹੜੀ ਉਹ ਕੀਤੀ ਜਾਂਦੀ ਆ। ਤੇ ਮੈਂ ਬੇਨਤੀ ਕਰਾਂਗਾ ਆਪਣੇ ਜ਼ਿਲ੍ਹੇ ਦੀ ਟੀਮ ਨੂੰ, ਸਰਦਾਰ ਨਾਹਰ ਸਿੰਘ ਜੀ, ਨਿਹੰਗ ਸਿੰਘ ਜੀ, ਬਲਕਾਰ ਸਿੰਘ ਜੀ ਆਦਿ ਸਾਰੇ ਸੱਜਣ ਆਉਣ ਤੇ ਮਾਇਆ ਜਿਹੜੀ ਆ ਉਹ ਭੇਟ ਕਰਨ। ਤੇ ਇਹ ਇਹ ਉਹ ਕੋਈ ਗੱਲ ਨਹੀਂ, ਇਹ ਇਹ ਉਹ ਮਾਇਆ ਜਿਹੜੀ ਸਾਨੂੰ ਸਰਕਾਰਾਂ ਨਹੀਂ ਦੇ ਸਕੀਆਂ, ਜਿਹੜਾ ਮੋਦੀ ਨਹੀਂ ਦੇ ਸਕਿਆ, ਜਿਹੜਾ ਭਗਵੰਤ ਮਾਨ ਨਹੀਂ ਦੇ ਸਕਿਆ, ਇਹ ਮਾਇਆ ਜਿਹੜੀ ਆ ਸਾਡੇ ਪਿੰਡਾਂ ਦੇ ਵਿੱਚੋਂ, ਕਿਸਾਨਾਂ ਦੇ ਕੋਲੋਂ, ਮਜ਼ਦੂਰਾਂ ਦੇ ਕੋਲੋਂ, ਮੁਲਾਜ਼ਮਾਂ ਦੇ ਕੋਲੋਂ ਅਸੀਂ ਦਸ ਦਸ ਵੀਹ ਵੀਹ ਰੁਪਏ ਇਕੱਤਰ ਕਰਕੇ ਤੇ ਇਹ ਮਾਇਆ ਜਿਹੜੀ ਆ ਆਪਣੇ ਵੱਲੋਂ ਇਸ ਜੱਗ ਵਿੱਚ ਪਾ ਰਹੇ ਆ। ਪਰਮੇਸ਼ਰ ਕਰੇ ਇਹ ਜੱਗ ਸੰਪੂਰਨ ਹੋਵੇ ਤੇ ਇਹ ਲੋਕ ਜਿਨ੍ਹਾਂ ਲਈ ਇਸ ਵੇਲੇ ਜਿਸ ਤਰ੍ਹਾਂ ਆਖਿਆ ਜਾਂਦਾ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਸਾਡੀ ਇੱਕ ਉਮੀਦ ਜਿਹੜੀ ਆ, ਸਾਡੀ ਇੱਕ ਪਾਣੀ ਦੀ ਬੋਤਲ ਦਿੱਤੀ ਜਿਹੜੀ ਆ ਇਹਨਾਂ ਨੂੰ ਇਸ ਵੇਲੇ ਉਹ ਸਵਰਗ ਦੇ ਬਰਾਬਰ ਆ। ਮੈਂ ਚਾਹਨਾ ਕਾਮਨਾ ਕਰਦਾ ਕਿ ਪਰਮੇਸ਼ਰ ਭਲੀ ਕਰੇ, ਸਾਰੇ ਜੀ ਜਿਹੜੇ ਆ ਉਹ ਆਪੋ ਆਪਣੇ ਡੇਰਿਆਂ ਤੇ ਕਾਰੋਬਾਰਾਂ ਦੇ ਉੱਤੇ ਵਾਪਸ ਆਉਣ ਤੇ ਆਪਣੇ ਪਰਿਵਾਰਾਂ ਦੇ ਵਿੱਚ ਹੱਸਣ ਖੇਡਣ। ਮੈਂ ਫਿਰ ਆਈ ਹੋਈ ਸਾਧ ਸੰਗਤ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੱਤਰਕਾਰ ਸਾਹਿਬ ਭਾਟੀਆ ਜੀ ਤੇ ਸਰਦਾਰ ਜਤਿੰਦਰ ਸਿੰਘ ਜੀ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਵੀਰ ਜੀ ਹਰਾਂ ਨੇ ਅੱਜ ਇਸ ਆਖਰੀ ਉਮੀਦ ਐਨਜੀਓ ਨੂੰ ਇਹ ਮਾਇਕ ਤੌਰ ਦੇ ਉੱਤੇ ਮਦਦ ਦਿੱਤੀ ਹੈ, ਮੈਂ ਸੋਚਦਾ ਕਿ ਇਹ ਕਰੋੜਾਂ ਰੁਪਈਆ, ਅਰਬਾਂ ਰੁਪਈਆ, ਖਰਬਾਂ ਰੁਪਈਆ ਆ। ਇਹ ਮਹਾਰਾਜ ਇਹਨਾਂ ਦੀ ਸਮੁੱਚੀ ਟੀਮ ਨੂੰ ਇਸੇ ਤਰ੍ਹਾਂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਜਿਸ ਤਰ੍ਹਾਂ ਵੀਰ ਜੀ ਹਰਾਂ ਨੇ ਸਾਨੂੰ ਦੱਸਿਆ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਜਿੰਨੇ ਜਿੱਥੇ ਇਹਨਾਂ ਦੀਆਂ ਸੇਵਾਵਾਂ ਨਿਰੰਤਰ ਜਾਰੀ ਨੇ, ਮੈਂ ਤਨ ਮਨ ਧਨ ਤੋਂ ਆਪਣੀ ਸਮੁੱਚੀ ਟੀਮ ਦੇ ਨਾਲ ਜਿੱਥੇ ਵੀ ਇਹ ਸਾਡੀ ਸੇਵਾ ਲਾਣ, ਉੱਥੇ ਹਮੇਸ਼ਾ ਹੀ ਇਹਨਾਂ ਨਾਲ ਤਤਪਰ ਖੜੇ ਹਾਂ। ਔਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ ਸਮਾਜ ਸੇਵਾ, ਜਿੱਥੇ ਕਿ ਆਪਣੇ ਅੱਜ ਅਸੀਂ ਕਲਯੁਗੀ ਜੀਵ, ਅਸੀਂ ਆਪਣੇ ਪਰਿਵਾਰਾਂ ਵਾਸਤੇ ਜਿੰਨੇ ਆਪਣੀ ਵਾਈਫ ਔਰ ਆਪਣੇ ਦੋ ਬੱਚਿਆਂ ਨੂੰ ਅਸੀਂ ਆਪਣਾ ਪਰਿਵਾਰ ਸਮਝਦੇ ਹਾਂ, ਲੇਕਿਨ ਇਹ ਸਮਾਜ ਵੀ ਸਾਡਾ ਪਰਿਵਾਰ ਹੈ, ਇਹ ਪੰਜਾਬ ਵੀ ਸਾਡਾ ਪਰਿਵਾਰ ਹੈ, ਇਸ ਪੰਜਾਬ ਦੇ ਵਾਸੀ ਵੀ ਸਾਡੇ ਪਰਿਵਾਰ ਦੇ ਮੈਂਬਰ ਨੇ। ਅੱਜ ਉਹਨਾਂ ਨੂੰ ਲੋੜ ਪਈ ਹੈ ਔਰ ਇਹ ਐਡੀ ਵੱਡੀ ਟੀਮ, ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹਨਾਂ ਦੇ ਵਿੱਚ ਕੋਈ ਵੀ ਯੰਗ ਨਹੀਂ ਹੈ, ਸਾਰਿਆਂ ਦੇ ਦਾੜੇ ਚਿੱਟੇ ਨੇ, ਕੋਈ ਵੀ ਯੰਗ ਨਹੀਂ ਹੈ। ਮੈਂ ਹੱਥ ਜੋੜ ਕੇ ਅਪੀਲ ਕਰਨੀ ਚਾਹੂੰਗਾ, ਜਿੱਥੇ ਜੇ ਸਾਡੇ ਬਜ਼ੁਰਗ ਸੇਵਾਵਾਂ ਦੇ ਉੱਤੇ ਨਿਕਲ ਸਕਦੇ ਨੇ, ਮੀਂਹ ਦੇ ਵਿੱਚ, ਕਣੀ ਦੇ ਵਿੱਚ, ਧੁੱਪ ਦੇ ਵਿੱਚ, ਦਿਨ ਦੇ ਵਿੱਚ, ਰਾਤ ਦੇ ਵਿੱਚ ਸੇਵਾ ਨਿਭਾ ਸਕਦੇ ਨੇ, ਤੇ ਤੁਸੀਂ ਵੀ ਘਰ ਬੈਠੇ ਸਾਡਾ ਸਾਥ ਦਿਓ, ਸਹਿਯੋਗ ਕਰੋ, ਨਾਲ ਆਓ, ਇਹਨਾਂ ਦੇ ਨਾਲ ਖੜੇ ਹੋਈਏ, ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਪੰਜਾਬੀਅਤ ਨੂੰ ਬਚਾਈਏ। ਜੋ ਇਹਨਾਂ ਵੱਲੋਂ ਅੱਜ ਦਾਸ ਨੂੰ, ਆਖਰੀ ਉਮੀਦ ਐਨਜੀਓ ਨੂੰ ਇਹ ਸੇਵਾਵਾਂ ਦੇ ਕੇ ਨਿਵਾਜਿਆ ਗਿਆ, ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਕੋਟਾਨ ਕੋਟ ਸ਼ੁਕਰਾਨਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਜੋ ਸਾਡੇ ਵਰਗੇ ਮੂਰਖਾਂ ਕੋਲੋਂ ਆਪ ਤਰਸ ਕਰਕੇ ਸੇਵਾ ਲੈ ਰਹੇ ਨੇ। ਉਸ ਤੁਸੀਂ ਸਾਰੀ ਸੰਗਤ ਅਰਦਾਸ ਕਰਨਾ ਕਿ ਪਰਮਾਤਮਾ ਇਸ ਸਮੁੱਚੀ ਟੀਮ ਕੋਲੋਂ ਔਰ ਇਹਨਾਂ ਦੇ ਭਾਈਚਾਰੇ ਦੇ ਕੋਲੋਂ, ਕਿਸਾਨ ਯੂਨੀਅਨ ਭਾਈਚਾਰੇ ਕੋਲੋਂ ਆਖਰੀ ਸਾਹ ਤੱਕ ਆਪ ਸਹਾਈ ਹੋ ਕੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।